ਤੇ ਕਾਪੀ ਕਾਗਜ਼ਾਂ ਦੀ?
ਕਾਪੀ ਕਾਗਜ਼ਾਂ ਦਾ ਪੰਜਾਬ ਨੰਬਰ ਹੁੰਦੇ ਆ, ਜ਼ਿਆਦਾਤਰ ਫਸਟ ਓਨਰ ਹੀ ਟਰੈਕਟਰ ਹੁੰਦੇ ਆ ਜੀ ਸਾਡੇ ਕੋਲੇ।
ਠੀਕ ਹੈ ਜੀ।
ਹਾਂਜੀ
ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ, ਕਹਿ ਲਈਏ ਪੰਜਾਬ ਦੀ ਸ਼ਾਨ।
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਪੰਜਾਬ ਨੰਬਰ ਆ, ਫਸਟ ਓਨਰ ਟਰੈਕਟਰ ਆ ਜੀ।
ਏਜੰਸੀ 'ਚ ਤਾਂ ਨਹੀਂ ਖੜਾ?
ਨਹੀਂ, ਇਹ ਏਜੰਸੀ ਵਰਗਾ ਹੀ ਆ, ਏਜੰਸੀ 'ਚ ਨਹੀਂ ਖੜਾ। ਫਿਰ ਤੁਸੀਂ ਕਹੋਗੇ ਇਹ ਵੀ ਪਹਿਲੇ ਕਰਦਾ ਹੀ ਆ ਜੀ।
ਇਹ ਵੀ ਪਹਿਲੇ ਕਰਦੇ ਆ
ਫਸਟ ਪਾਰਟੀ ਤੋਂ ਲਿਆ, ਤਿੰਨ ਸੌ ਘੰਟਾ ਚੱਲਿਆ ਜੀ ਓਨਲੀ।
ਓਨਲੀ।
ਹਾਂਜੀ, ਲੋਨ ਵਗੈਰਾ ਜੀ ਸਿਬਲ ਸਕੋਰ ਸਹੀ ਹੋਈ ਜਾਣਾ ਹੋਣਾ ਚਾਹੀਦਾ।
ਤੇ
ਜਿਹੜੇ ਵੀ ਮਰਜ਼ੀ ਟਰੈਕਟਰ ਤੇ ਲੋਨ ਕਰਵਾਓ, ਅਸੀਂ ਕਰਵਾ ਕੇ ਦਿੰਨੇ ਆ, ਏਜੂ ਬੈਂਕ ਤੋਂ ਕਰਾ ਕੇ ਦਿੰਨੇ ਆ ਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਖੜੇ ਹਾਂਗੇ ਬਾਈ ਜੀ ਕਿਸਾਨ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ, ਤੇ ਬਾਈ ਨਿਰਮਲ ਆਪਣੇ ਨਾਲ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ। ਸਤਿ ਸ਼੍ਰੀ ਅਕਾਲ ਬਾਈ ਨਿਰਮਲ।
ਸਤਿ ਸ਼੍ਰੀ ਅਕਾਲ ਭਰਾ ਜੀ, ਹੋਰ ਠੀਕ ਠਾਕ ਹੈ ਜੀ?
ਵਧੀਆ ਬਾਈ ਜੀ, ਤੁਸੀਂ ਦੱਸੋ?
ਮਿਹਰਬਾਨੀ ਭਰਾ ਜੀ ਤੁਹਾਡੀ, ਸਾਡੀ ਵੀਡੀਓ ਕਰਨਾ ਹੈ।
ਠੀਕ ਹੈ ਬਾਈ ਜੀ।
ਅਸੀਂ ਕਿਸਾਨ ਟਰੈਕਟਰ ਸੇਲ ਮੁਕਤਸਰ ਤੋਂ ਬੋਲਦੇ ਹਾਂ ਵੀਰ ਜੀ।
ਠੀਕ ਹੈ ਬਾਈ ਜੀ।
ਹਾਂਜੀ, ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਜਿਹੜੇ ਸਾਡੀ ਵੀਡੀਓ ਵੇਖਦੇ ਆ, ਅੱਗੇ ਸ਼ੇਅਰ ਕਰਦੇ ਆ, ਲਾਈਕ ਕਰਦੇ ਆ ਜੀ।
ਤੇ ਠੀਕ ਹੈ ਬਾਈ ਜੀ।
ਹਾਂਜੀ,
ਠੀਕ ਹੈ ਬਾਈ ਜੀ। ਤੇ ਆਪਣੇ ਕੋਲੋਂ ਤਕਰੀਬਨ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ?
ਟਰੈਕਟਰ ਵੀਰ ਜੀ ਆਪਣੇ ਕੋਲੇ ਪੱਚੀ ਤੋਂ ਤੀਹ ਟਰੈਕਟਰ ਹਰ ਵੇਲੇ ਹਾਜ਼ਰ ਹੁੰਦੇ ਆ ਜਿਹੜੇ ਸ਼ੋਰੂਮ ਤੇ ਹੁੰਦੇ ਆ। ਟਰੈਕਟਰ ਕੁਝ ਘਰੇ ਵੀ ਲੱਗੇ ਹੁੰਦੇ ਆ ਜੀ।
ਠੀਕ ਹੈ ਜੀ।
ਹਾਂਜੀ ਜੀ, ਮੇਨ ਲੋਕੇਸ਼ਨ ਹੈ ਜੀ ਬਠਿੰਡਾ ਮਲੋਟ ਬਾਈਪਾਸ ਨੇੜੇ ਵਾਧਵਾ ਹਸਪੀਟਲ, ਸ੍ਰੀ ਮੁਕਤਸਰ ਸਾਹਿਬ ਜੀ।
ਤੇ ਮੇਨ ਲੋਕੇਸ਼ਨ ਹੈਗੀ ਬਾਈ ਜੀ ਇਹ? ਠੀਕ ਹੈ ਜੀ। ਠੀਕ ਹੈ ਜੀ। ਤੇ ਕਾਪੀ ਕਾਗਜ਼ਾਂ ਦੀ?
ਕਾਪੀ ਕਾਗਜ਼ਾਂ ਦਾ ਪੰਜਾਬ ਨੰਬਰ ਹੁੰਦੇ ਆ, ਜ਼ਿਆਦਾਤਰ ਫਸਟ ਓਨਰ ਹੀ ਟਰੈਕਟਰ ਹੁੰਦੇ ਆ ਜੀ ਸਾਡੇ ਕੋਲੇ।
ਠੀਕ ਹੈ ਜੀ।
ਹਾਂਜੀ,
ਤੇ ਜੇ ਗੱਲਬਾਤ ਕਰੀ ਬਾਈ ਜੀ, ਆਪਣਾ ਪੇਜ ਵੀ ਆ ਨਾ ਬਾਈ ਜੀ?
ਕਿਸਾਨ ਟਰੈਕਟਰ ਸੇਲ ਦੇ ਨਾਮ ਤੇ ਆਪਣਾ YouTube page ਵੀ ਬਣਿਆ, Facebook ਤੇ ਵੀ ਹੈ ਜੀ ਆਪਣਾ।
ਠੀਕ ਆ ਬਾਈ ਜੀ, ਕਿਸਾਨ ਟਰੈਕਟਰ ਦੇ।
ਹਾਂਜੀ, ਟਰੈਕਟਰ ਸੇਲ Facebook ਤੇ ਪੇਜ ਬਣਿਆ ਜੀ ਆਪਣਾ, ਤਾਂ ਉਹ 'ਤੇ ਵੀ ਆਪਣੇ ਤੁਸੀਂ ਪੇਜ ਖੋਲ ਕੇ ਦੇਖ ਸਕਦੇ ਆ ਜੀ, ਕਿਉਂਕਿ ਆਪਾਂ ਇੱਕ ਦੋ ਟਰੈਕਟਰ ਹਰ ਰੋਜ਼ ਸੇਲ ਕਰਦੇ ਆ ਜੀ।
ਠੀਕ ਆ ਬਾਈ ਜੀ। ਵੀਡੀਓ ਠੀਕ ਆ ਬਾਈ ਜੀ। ਠੀਕ ਹੈ ਜੀ। ਬਾਕੀ ਤੁਸੀਂ ਬਾਈ ਵੀਡੀਓ ਦੇ ਉੱਪਰ ਦੇਖ ਸਕਦੇ ਹੋਗੇ, ਤਕਰੀਬਨ ਗਾਹਕ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋਗੇ ਵੀ ਕਿੰਨੇ ਗਾਹਕ ਆਏ ਹੋਣਗੇ।
ਹਾਂਜੀ ਹਾਂਜੀ ਹਾਂਜੀ
ਤੇ ਕਰੀਏ ਬਾਈ ਜੀ ਵੀਡੀਓ ਸਟਾਰਟ ਅਪ ਟਰੈਕਟਰਾਂ ਤੋਂ।
ਹਾਂਜੀ, ਆ ਜਾਓ।
ਚਲੋ ਬਾਈ ਜੀ, ਵੀਡੀਓ ਸਟਾਰਟ ਕਰਦੇ ਹਾਂ ਬਾਈ ਜੀ ਆਪਾਂ ਤਰਵੰਜਾ ਦਸ ਤੋਂ। ਤੁਸੀਂ ਵੀ ਹੈਰਾਨ ਹੋ ਜਾਓਗੇ।
ਇਹ ਬਾਈ ਜੀ ਦੋ ਹਜ਼ਾਰ ਤਿੰਨ ਮਾਡਲ ਹੈ, ਸਾਰਾ ਓਰੀਜਨਲ ਟਰੈਕਟਰ ਹੈ, ਨਾ ਪਚਾਸੀ ਨੱਬੇ ਪੈਸੇ ਟਾਇਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਚਿੱਪ ਵਾਲੀ ਕਾਪੀ ਹੈ ਜੀ।
ਚਿੱਪ ਵਾਲੀ ਕਾਪੀ ਹੈਗੀ ਬਾਈ ਜੀ।
ਹਾਂਜੀ, ਮਾਡਲ ਦੋ ਹਜ਼ਾਰ ਤਿੰਨ ਹੈ ਜੀ,
ਤੇ ਮਾਡਲ ਹੈਗਾ ਬਾਈ ਜੀ ਇਹ? ਠੀਕ ਹੈ ਜੀ। ਤੇ ਕਾਲੇ ਢਿੱਡ ਵਾਲਾ ਜਿਹਨੂੰ ਕਹਿੰਦੇ ਨੇ ਨਾ ਬਾਈ।
ਕਾਲੇ ਢਿੱਡ ਵਾਲਾ ਜੀ, ਅਲਟੀ ਮਾਡਲ ਹੈ ਜੀ, ਜਿਹਦੀ ਸਭ ਤੋਂ ਵੱਧ ਡਿਮਾਂਡ ਹੈ।
ਠੀਕ ਆ ਬਾਈ ਜੀ। ਤੇ ਪਿਛਲੇ ਕਹਿ ਲਈਏ ਟਾਈਮ ਦੇ ਵਿੱਚ ਪੂਰੀ ਡਿਮਾਂਡ ਸੀਗੀ, ਪੂਰਾ ਨਹੀਂ ਹੁੰਦਾ ਜੀ ਇਹ ਟਰੈਕਟਰ ਵਾਲਾ ਬਾਈ।
ਹਾਂਜੀ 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 ਹਾਂਜੀ, ਇਹ ਥ੍ਰੀ ਸਪੀਡ ਹੈ ਜੀ।
ਟੂ ਸਪੀਡ ਚ ਬਾਈ ਜੀ, ਥ੍ਰੀ ਚ? ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਹਾਂਜੀ, ਸਾਰਾ ਰੰਗ ਪੇਂਟ ਓਰੀਜਨਲ ਹੈ ਜੀ ਟਰੈਕਟਰ ਦਾ,
ਠੀਕ ਹੈ ਜੀ। ਬਾਈ ਜੇ ਮੰਨ ਕੇ ਚਲੋ ਰੰਗ ਪੇਂਟ ਹੁੰਦਾ ਤਾਂ ਆਹ ਚੀਜ਼ਾਂ ਹੋਣੀ ਨਹੀਂ ਚਾਹੀਦੀਆਂ ਨਾ ਬਾਈ।
ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਡਿਮਾਂਡ ਇਹਦੀ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਈਆ, ਤੇ ਆਏ ਗਾਹਕ ਦਾ ਮਾਣ ਤਾਣ ਵੀ ਕਰਾਂਗੇ ਜੀ।
ਤੇ ਡਿਮਾਂਡ ਹੈਗੀ ਬਾਈ ਜੀ ਇਹਦੀ? ਠੀਕ ਹੈ ਜੀ। ਠੀਕ ਹੈ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਪਾਵਰ ਸਟੀਅਰਿੰਗ ਚ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਆਰ ਐਕਸ ਸੱਠ ਵਾਲਾ ਬਾਈ ਜੀ।
ਸੱਠ ਵਾਲਾ ਜੀ, ਇਹ ਉੱਨੀ ਮਾਡਲ ਹੈ ਜੀ, ਫਸਟ ਓਨਰ ਹੈ ਜੀ, ਕਨੋਪੀ ਛਤਰੀ ਲੱਗੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਡਿਮਾਂਡ ਆ ਜੀ ਛੇ ਲੱਖ ਰੁਪਈਆ, ਪੰਜਾਬ ਨੰਬਰ ਆ, ਫਸਟ ਓਨਰ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਛੇ ਲੱਖ ਰੁਪਇਆ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਨਾਲ ਦੇ ਪਚਾਸੀ ਪੈਸੇ ਆ ਜੀ, ਨਾਲ ਦੇ ਜੀ, ਨਾਲ ਦੇ।
ਠੀਕ ਹੈ ਜੀ, ਨਾਲ ਦੀ ਹੈ ਬਾਈ ਜੀ। ਠੀਕ ਹੈ ਜੀ। ਲੋ ਵੀ ਨਾਲ ਦੇ ਟਾਇਰ ਹੈਗੇ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਸਾਰਾ ਓਰੀਜਨਲ ਤੇ ਫਸਟ ਕੁਆਲਿਟੀ ਦੀ ਹੈ ਨਾ ਬਾਈ ਜੀ।
ਹਾਂਜੀ ਹਾਂਜੀ, ਫਸਟ ਪਾਰਟੀ ਹੈ ਜੀ, ਸੱਠ ਹਾਰਸ ਪਾਵਰ ਹੈ ਜੀ।
ਠੀਕ ਹੈ ਜੀ। ਸੱਠ ਹਾਰਸ ਪਾਵਰ ਦਾ ਹੈਗਾ। ਥ੍ਰੀ ਸਪੀਡ ਚ ਹੈ ਨਾ ਬਾਈ ਜੀ ਇਹ ਵੀ?
ਨਹੀਂ ਜੀ, ਇਹ ਟੂ ਸਪੀਡ ਹੈ ਜੀ।
ਟੂ ਸਪੀਡ ਹੈਗਾ ਬਾਈ ਜੀ।
ਹਾਂਜੀ ਹਾਂਜੀ,
ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ, ਕਹਿ ਲਈਏ ਪੰਜਾਬ ਦੀ ਸ਼ਾਨ।
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਪੰਜਾਬ ਨੰਬਰ ਆ, ਫਸਟ ਓਨਰ ਟਰੈਕਟਰ ਹੈ ਜੀ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਤੇ ਦੇਗੀ ਚੁੱਲ੍ਹੇ ਵਾਲਾ ਨਾ ਬਾਈ ਜੀ।
ਹਾਂਜੀ, ਨਾਲ ਦੇ ਟਾਇਰ ਹੈ ਜੀ ਇਹਦੇ ਪਚਾਸੀ ਪੈਸੇ, ਰੰਗ ਪੇਂਟ ਦਾ ਓਰੀਜਨਲ ਹੈ ਜੀ।
ਠੀਕ ਹੈ ਬਾਈ ਜੀ। ਇੰਜਨ ਗੇਅਰ
ਇਹਦਾ ਰੇਟ ਹੈ ਜੀ ਛੇ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਜੀ।
ਤੇ ਇੰਜਨ ਗੇਅਰ ਬਾਈ ਜੀ?
ਇੰਜਨ ਗੇਅਰ ਦਾ ਓਕੇ ਹੈ ਜੀ, ਥੋੜਾ ਬਹੁਤਾ ਮਾਨਤਾਨ ਆਇਆ ਵੀ ਹੋ ਜਾਊਗਾ ਜੀ।
ਠੀਕ ਹੈ, ਲੈ ਵੀ ਮਾਨਤਾਨ ਫੁੱਲ ਹੋ ਜਾਊਗਾ ਆਪਣੀ ਵੀਡੀਓ ਦੇਖ ਕੇ ਆਇਆ ਦਾ।
ਹਾਂਜੀ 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 ਹਾਂਜੀ।
ਤੇ ਟਰੈਕਟਰ ਵੀ ਕੱਟਿਆ ਜਾਊ ਬਾਈ ਇਹਦੇ ਨਾਲ?
ਟਰੈਕਟਰ ਵੀ ਜੀ ਜਿਹੜਾ ਨਵੇਂ 'ਚ ਕੋਈ ਵੀ ਟਰੈਕਟਰ ਨਵੇਂ 'ਚ ਪੁਰਾਣੇ 'ਚ ਪੁਰਾਣਾ ਕਟਾ ਸਕਦੇ ਜੀ।
ਠੀਕ ਹੈ, ਲੈ ਵੀ ਟਰੈਕਟਰ ਵੀ ਕੱਟਿਆ ਜਾਊਗਾ ਜਿਹੜਾ ਟਰੈਕਟਰ ਵੀ ਹੋਇਆਗਾ।
ਹਾਂਜੀ ਹਾਂਜੀ ਹਾਂਜੀ
ਤੇ ਠੀਕ ਹੈ ਜੀ, ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਹਰੇਕ ਟਰੈਕਟਰ ਤੇ।
ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਕਿ ਬਈ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ ਬਿਨਾਂ ਦੇਗੀ ਚੁੱਲ੍ਹੇ ਵਾਲਾ ਤੇ ਡਬਲ ਡਿਸਟ੍ਰੀਬਿਊਟਰ ਬਾਈ ਜੀ ਇਹ ਵੀ।
ਹਾਂਜੀ। ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ ਹੈ ਜੀ, ਦੋ ਹਜ਼ਾਰ।
ਇਹਦੀ ਛੇ ਲੱਖ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਹੈ ਜੀ, ਬਾਕੀ ਆਏ ਗਾਹਕ ਦਾ ਮਾਨਤਾਨ ਫੁੱਲ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਇਹਦੇ ਮਗਰਲੇ ਪਚਵੰਜਾ ਪੈਸੇ ਆ ਜੀ, ਮੂਹਰਲੇ ਨਵੇਂ ਆ ਜੀ, ਨੱਬੇ ਪੈਸੇ ਟਾਇਰ ਹੈ ਜੀ।
ਠੀਕ ਹੈ ਜੀ, ਲੈ ਵੀ ਮੂਹਰਲੇ ਨਵੇਂ ਟਾਇਰ ਹੈਗੇ, ਬੈਕ ਟਾਇਰ ਨਾਲ ਦੇ ਤਾਂ ਨਹੀਂ ਬਾਈ ਜੀ?
ਨਹੀਂ, ਨਾਲ ਦੇ ਆ ਜੀ ਇਹਦੇ, ਨਾਲ ਦੇ ਆ ਜੀ।
ਠੀਕ ਹੈ, ਬੈਕ ਟਾਇਰ ਨਾਲ ਦੇ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਕੋਕਾ ਪੀਸ ਹੈਗਾ। ਤੇ ਅੱਗੇ ਹੈਗਾ ਬਾਈ ਜੀ ਛੋਟੇ ਜ਼ਿਮੀਂਦਾਰ ਦੀ ਕਹਿ ਲਈਏ ਪਸੰਦ ਤੋਹਫਾ ਟਰੈਕਟਰ, ਤੇ ਇਹ ਮਾਡਲ ਬਾਈ ਜੀ?
ਹਾਂਜੀ, ਇਹ ਮਾਡਲ ਉੱਨੀ ਆ ਜੀ, ਆਸ਼ਰ ਦੋ ਸੌ ਇਕਤਾਲੀ ਹੈ ਜੀ, ਬਠਿੰਡਾ ਨੰਬਰ ਹੈ ਜੀ, ਫਸਟ ਪਾਰਟੀ ਹੈ, ਟਾਇਰ ਚਾਰੋਂ ਨਵੇਂ ਆ ਜੀ।
ਤੇ ਟਾਇਰ ਬਾਈ ਜੀ ਕਹਿਣ ਦੀ ਲੋੜ ਇਹਨਾਂ ਦੇ। ਠੀਕ ਹੈ ਜੀ, ਲਓ ਵੀ ਤੁਸੀਂ ਮਾਰਕਾ ਵਗੈਰਾ ਵੀ ਦੇਖ ਸਕਦੇ ਹੋ ਕਿ ਟਾਇਰ ਚੌਕੜਾ ਜਮਾ ਨਵੇਂ ਨੇਗੇ।
ਹਾਂਜੀ ਹਾਂਜੀ। ਇਹਦਾ ਰੇਟ ਆ ਜੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਿਆ, ਗਾਹਕ ਦਾ ਮਾਨਤਾਨ ਫੁੱਲ ਹੋ ਜਾਊਗਾ ਜੀ।
ਠੀਕ ਹੈ, ਲੈ ਵੀ ਮਾਨਤਾ ਨੇ ਹਰੇਕ ਟਰੈਕਟਰ ਚ ਹੋ ਜਾਊਗਾ। ਲੋਨ ਲੋਨ ਤਾਂ ਇਹਦੇ ਵੀ ਹੋ ਜਾਣਾ ਬਾਈ?
ਲੋਨ ਹੋ ਜਾਊਗਾ ਜੀ ਸਵਾ ਦੋ ਲੱਖ ਰੁਪਿਆ ਲੋਨ ਹੀ ਹੋ ਜਾਊਗਾ ਜੀ ਇੱਥੇ, ਦੋ ਲੱਖ ਪੱਚੀ ਹਜ਼ਾਰ ਰੁਪਿਆ ਇੱਥੇ ਲੋਨ ਹੋ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਤਾਂ ਡਿਮਾਂਡ ਹੈਗੀ ਇਹਦੀ ਦੋ ਸੱਤਰ, ਮੰਨ ਕੇ ਚੱਲੋ ਪੰਜਾਹ ਕੁ ਹਜ਼ਾਰ ਰੁਪਏ ਨਾਲ ਟਰੈਕਟਰ ਲੈ ਜਾਓ।
ਦੋ ਸੱਤਰ ਜੀ। ਹਾਂਜੀ,
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਅਰਜਨ ਪੰਜ ਸੌ ਪਚਵੰਜਾ, ਡਿਮਾਂਡ ਬਾਈ ਜੀ ਬਹੁਤ ਆਈ ਸੀਗੀ ਪਿਛਲੀ ਵੀਡੀਓ 'ਚ, ਕਹਿੰਦੇ ਬਾਈ ਜੀ ਅਰਜਨ ਪੰਜ ਸੌ ਪਚਵੰਜਾ ਲੈ ਗਏ ਹੋ। ਤੇ ਇਹ ਮਾਡਲ ਬਾਈ ਜੀ?
ਇਹ ਦੋ ਹਜ਼ਾਰ ਵੀਹ ਮਾਡਲ ਆ ਜੀ, ਫਸਟ ਓਨਰ ਹੈ, ਮਗਰਲੇ ਟਾਇਰ ਨਵੇਂ ਆ ਜੀ, ਮੂਹਰਲੇ ਟਾਇਰ ਨਾਲ ਦੇ ਸੱਤਰ ਪਝੱਤਰ ਪੈਸੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਚੌਦਾਂ ਦੇ ਟਾਇਰਾਂ 'ਚ ਬਾਈ ਜੀ?
ਇਹਦੀ ਚੌਦਾਂ ਦੇ ਟਾਇਰਾਂ 'ਚ ਹੈ ਜੀ, ਪੰਜ ਲੱਖ ਤੇ ਸੱਤਰ ਹਜ਼ਾਰ ਰੁਪਿਆ ਡਿਮਾਂਡ ਹੈ ਜੀ ਇਹਦੀ।
ਠੀਕ ਹੈ ਜੀ। ਤੇ ਸਾਈਡ ਗੇਅਰ 'ਚ ਆਣਾ ਬਾਈ ਜੀ ਇਹ, ਤੇ ਡੀਲੈਕਸ ਮਾਡਲ ਆ।
ਸਾਈਡ ਗੇਅਰ ਆ ਜੀ, ਸਾਰਾ ਓਰੀਜਨਲ। ਹਾਂਜੀ ਹਾਂਜੀ, ਸਾਰਾ ਓਰੀਜਨਲ ਹੈ ਜੀ।
ਠੀਕ ਆ ਜੀ। ਲਓ ਵੀ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਪੂਰਾ ਸਾਫ ਪਿਆਗਾ। ਤੇ ਬਾਈ ਨੇ ਪਹਿਲੀ ਦੱਸਤਾ ਕਾਪੀ ਕਾਗਜ਼ਾਂ ਦੀ ਗਾਰੰਟੀ ਹੋ ਗਈ, ਤੇ ਰੰਗ ਪੇਂਟ ਜੇ ਹੋਇਆ ਤਾਂ ਦੱਸ ਕੇ ਦੇਖੋਗੇ।
ਫਸਟ ਫਸਟ ਓਨਰ ਹੋਊਗਾ ਜੀ, ਇਹ ਵੀ ਫਸਟ ਓਨਰ ਹੈ।
ਠੀਕ ਹੈ ਜੀ। ਤੇ ਲਓ ਬਾਈ ਜੀ ਅੱਗੇ ਹੈਗਾ ਥ੍ਰੀ ਸਪੀਡ ਦੇਗੀ ਚੁੱਲ੍ਹੇ ਵਾਲਾ ਰਿਵਰਸ ਪੀਟੀਓ ਤੇ ਸੋਲਾਂ ਦੇ ਟਾਇਰਾਂ 'ਚ ਬਾਈ ਜੀ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਪੀ ਬੀ ਬਾਈ ਨੰਬਰ ਦਾ।
ਠੀਕ ਹੈ ਜੀ। ਤੇ ਘੰਟੇ?
ਇਹਦੇ ਟਾਇਰ ਨਾਲ ਦੇ ਹੈਗੇ ਆ ਜੀ ਪਚਾਨਵੇਂ ਪੈਸੇ, ਚੱਲਿਆ ਤਿੰਨ ਸੌ ਪਝੱਤਰ ਘੰਟੇ ਆ ਜੀ, ਕੰਪਨੀ ਰਿਕਾਰਡ ਹੈ ਜੀ, ਇੱਕ ਸਰਵਿਸ ਹੋਈ ਹੈ ਜੀ ਇਹਦੀ।
ਠੀਕ ਹੈ ਜੀ। ਕੰਪਨੀ ਰਿਕਾਰਡ ਬਾਈ ਜੀ? ਲੈ ਬਾਈ ਜੀ। ਠੀਕ ਹੈ ਜੀ। ਲਓ ਬਾਈ ਇੱਕ ਸਰਵਿਸ ਹੋਈ ਅਜੇ ਤੱਕ।
ਹਾਂਜੀ
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਹੁਣ ਤੁਹਾਨੂੰ ਬਾਈ ਜੀ ਏਜੰਸੀ ਜਾਣ ਦੀ ਲੋੜ ਨਹੀਂ ਹੈਗੀ, ਕਿਸਾਨ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ ਸਿੱਧਾ ਸ਼ੋਰੂਮ ਚ ਆ ਜਾਇਓ।
ਹਾਂਜੀ, ਥ੍ਰੀ ਸਪੀਡ ਹੈ ਜੀ, ਸਾਢੇ ਸੱਤ ਲੱਖ ਡਿਮਾਂਡ ਆ, ਬਾਕੀ ਗਾਹਕ ਦੇ ਆਉਣ ਤੇ ਮਾਨਤਾਨ ਕਰਾਂਗੇ।
ਠੀਕ ਹੈ ਜੀ। ਠੀਕ ਆ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਦਿਖਾਈ ਦਿੱਤੀ ਬਾਈ, ਪੂਰਾ ਕੋਕਾ ਪੀਸ ਆ, ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਆ, ਟਰੈਕਟਰ ਵੀ ਨਾਲ ਕੱਟਿਆ ਜਾਊਗਾ। ਅੱਗੇ ਹੈਗਾ ਸੋਨਾਲੀਕਾ ਪੀ ਵੀ ਤੀਹ ਦਾ, ਤੇ ਇਹ ਮਾਡਲ ਬਾਈ ਜੀ?
ਇਹ ਬਾਈ ਮਾਡਲ ਆ ਜੀ, ਪੰਜ ਸੌ ਘੰਟਾ ਚੱਲਿਆ, ਸੋਨਾਲੀਕਾ ਸੱਠ ਚੇਂਜਰ ਵਾਲਾ, ਥ੍ਰੀ ਸਪੀਡ ਆ ਜੀ।
ਚੇਂਜਰ ਵਾਲਾ। ਠੀਕ ਆ ਬਾਈ ਜੀ।
ਤੇ
ਇਹਦੀ ਡਿਮਾਂਡ ਆ ਸੱਤ ਲੱਖ ਦਸ ਹਜ਼ਾਰ ਰੁਪਈਆ ਜੀ, ਬਾਕੀ ਗਾਹਕ ਦਾ ਮਾਨਤਾਨ ਫੁੱਲ ਹੋ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਈ ਪੈਰਦਾਨ ਤੁਸੀਂ ਦੇਖ ਸਕਦੇ ਹੋਗੇ, ਪੂਰੇ ਜਮਾ ਸਾਫ਼ ਪਏ ਨੇਗੇ। ਮੈਨੂੰ ਲੱਗਦਾ ਹਜੇ ਤੱਕ ਵਧਾਈਆਂ ਦੀ ਚੱਲਿਆ ਨਾ ਬਾਈ ਜਿੰਨਾ ਚੱਲਿਆਗਾ।
ਹਾਂਜੀ ਹਾਂਜੀ, ਇਹ ਪੰਜ ਸੌ ਘੰਟਾ ਚੱਲਿਆ ਜੀ, ਫਸਟ ਓਨਰ ਹੈ ਜੀ, ਮੁਕਤਸਰ ਨੰਬਰ ਹੈ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਪੀ ਬੀ ਤੀਹ ਨੰਬਰ ਹੈਗਾ।
ਹਾਂਜੀ ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਪੰਤਾਲੀ ਦਾ।
ਫਾਰਮ ਟੈਕ ਪੰਤਾਲੀ ਹੈ ਜੀ, ਇਹ ਚੌਦਾਂ ਮਾਡਲ ਹੈ, ਟੌਪ ਮਾਡਲ ਹੈ, ਸੁਪਰਮੈਕਸ ਹੈਗਾ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਸੁਪਰ ਮੈਕਸ ਚ ਆ ਗਿਆ, ਸੈਂਟਰ ਗੇਅਰ ਆ ਗਿਆ।
ਹਾਂਜੀ ਹਾਂਜੀ, ਚੌਦਾਂ ਮਾਡਲ ਹੈ, ਫਸਟ ਓਨਰ ਦਾ, ਮੁਕਤਸਰ ਨੰਬਰ ਦਾ ਹੀ ਇਹ ਹੈ ਜੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਇਹਦੇ ਨਵੇਂ ਆ ਜੀ ਚਾਰੋਂ।
ਠੀਕ ਹੈ ਜੀ। ਇੱਕ ਗੱਲ ਆ ਨਾ ਬਾਈ, ਜਿਹੜੇ ਤੁਹਾਡੇ ਕੋਲ ਟਰੈਕਟਰ ਨਾਲ ਦੇ ਟਾਇਰਾਂ ਵਾਲੇ, ਉਹ ਤਾਂ ਗੱਲ ਅਲੱਗ ਰਹੀ ਹੈ ਨਾ, ਜਿਹੜੇ ਜਿਹੜੇ ਟਾਇਰ ਹੋਣਗੇ ਨਵੇਂ ਹੋਣਗੇ ਬਈ।
ਹਾਂਜੀ, ਜਾਂ ਟਾਇਰ ਨਵੇਂ ਹੀ ਹੋਣਗੇ ਜੀ।
ਬਾਕੀ ਤੁਸੀਂ ਦੇਖ ਸਕਦੇ ਹੋਗੇ ਬੈਕ ਟਾਇਰ ਵੀ ਜਮਾ ਨਵੇਂ ਨੇਗੇ ਤੇ ਫਰੰਟ ਟਾਇਰ ਵੀ।
ਹਾਂਜੀ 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 ਹਾਂਜੀ
ਤੇ ਇਹ ਵੀ ਪੀ ਵੀ ਤੀਹ ਨੰਬਰ ਆ ਗਿਆ ਨਾ ਬਾਈ ਜੀ, ਤੇ ਪਾਵਰ ਸਟੀਅਰਿੰਗ ਆ ਗਿਆ।
ਹਾਂਜੀ। ਇਹਦਾ ਰੇਟ ਹੈ ਜੀ ਚਾਰ ਲੱਖ ਤੇ ਦਸ ਹਜ਼ਾਰ ਰੁਪਿਆ ਫਾਰਮ ਪੰਤਾਲੀ ਦਾ, ਬਾਕੀ ਮਾਨਤਾਨ ਗਾਹਕ ਦਾ ਫੁੱਲ ਹੋ ਜਾਊਗਾ ਜੀ। ਆਇਆ
ਠੀਕ ਹੈ ਜੀ। ਤੇ ਜੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਸਾਰਾ ਓਰੀਜਨਲ ਹੈ ਵੀਰੇ, ਬੰਪਰ ਵਗੈਰਾ ਦਾ ਹੋਇਆ ਜਿਵੇਂ ਬੰਪਰ ਹੋਇਆ, ਬਾਕੀ ਸਾਰਾ ਰੰਗ ਪੇਂਟ ਓਰੀਜਨਲ ਹੈ ਜੀ, ਫਸਟ ਕੁਆਲਿਟੀ ਹੈ ਜੀ।
ਠੀਕ ਆ ਬਾਈ ਜੀ, ਤੇ ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਛੱਤੀ ਤੀਹ ਟੀ ਐਕਸ ਟੀ ਮਾਡਲ ਵਾਲਾ, ਸੁਪਰ ਵਾਲਾ ਨਹੀਂ ਹੈਗਾ ਬਾਈ ਜੀ, ਇਹ ਹੈਗਾ ਪਲੱਸ ਵਾਲਾ।
ਪਲੱਸ ਵਾਲਾ ਜੀ, ਇਹ ਦਸ ਮਾਡਲ ਹੈ ਜੀ, ਟਾਇਰ ਨੱਬੇ ਪੈਸੇ ਜੀ ਚਾਰੇ ਦੇ, ਸੋਲਾਂ ਦੇ ਚ ਤਿੰਨ ਸਪੀਡ ਹੈ, ਡਿਸਟ੍ਰੀਬਿਊਟਰ ਵਾਲਾ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਸੋਲਾਂ ਦੇ ਚ। ਠੀਕ ਹੈ ਜੀ।
ਇਹਦਾ ਰੇਟ ਹੈਗਾ ਜੀ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਿਆ ਜੀ, ਅੱਸੀ ਹਜ਼ਾਰ ਰੁਪਿਆ।
ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਮੌਕੇ ਤੇ ਬਈ, ਇਹਦਾ ਸਹੀ ਆ, ਸਹੀ ਹੈ ਜੀ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ, ਕੋਈ ਵੀਹ ਕੁ ਹਜ਼ਾਰ ਪੰਦਰਾਂ ਵੀਹ ਹਜ਼ਾਰ ਦਾ ਸਾਡਾ ਉੱਲਾ ਹੁੰਦਾ ਜੀ ਦੱਸਣ ਦੇ ਵਿੱਚ।
ਠੀਕ ਹੈ, ਲੈ ਬਈ ਪੰਦਰਾਂ ਹਜ਼ਾਰ ਰੁਪਇਆ ਲੈਸ ਹੋ ਜਾਊਗਾ ਜੇ ਮੌਕੇ ਤੇ ਮੇਰੀ ਵੀਡੀਓ ਦੇਖ ਕੇ ਵੀਹ ਹਜ਼ਾਰ ਰੁਪਇਆ ਕਰਵਾ ਲਿਓ।
ਹਾਂਜੀ
ਤੇ ਅੱਗੇ ਹੈਗਾ ਬਾਈ ਜੀ ਪੰਜਾਹ ਪੰਜਾਹ ਡੀ।
ਹਾਂਜੀ। ਡੀ ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਕਨੋਪੀ ਛਤਰੀ ਲੱਗੀ ਆ, ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਵੇਟ ਵੀ ਲੱਗੇ ਆ ਜੀ ਮਗਰਲੇ ਚੱਕਿਆਂ ਨੂੰ, ਇਹਨੂੰ ਵੇਟ ਲੱਗੇ ਆ ਜੀ, ਵੇਟ ਵੀ ਦੇਗੀ ਲੱਗੇ ਆ ਜਿਹੜੇ ਓਰੀਜਨਲ Johndeere ਨੂੰ ਆਉਂਦੇ ਆ ਜੀ।
ਠੀਕ ਹੈ। ਮਗਰਲੇ ਚੱਕੇ ਨੂੰ ਵੇਟ ਵੀ ਲੱਗਿਆ ਗਿਆ। ਠੀਕ ਹੈ ਜੀ, ਠੀਕ ਹੈ ਜੀ,
ਕਈ ਵਾਰੀ ਫਾਈਬਰ ਦੇ ਲੱਗੇ ਹੁੰਦੇ ਆ, ਉਹ ਵੇਟ ਨਹੀਂ, ਇਹਨੂੰ ਓਰੀਜਨਲ ਵੇਟ ਹੈ ਜੀ।
ਠੀਕ ਹੈ ਜੀ,
ਰੰਗ ਪੇਂਟ ਦਾ ਓਰੀਜਨਲ ਹੈ ਜੀ, ਮੁਕਤਸਰ ਨੰਬਰ ਹੈ ਜੀ, ਫਸਟ ਪਾਰਟੀ ਹੈ, ਵੀ ਸੱਤ ਮਾਡਲ ਹੈ ਜੀ ਇਹ।
ਠੀਕ ਹੈ ਜੀ। ਤੇ ਡਿਮਾਂਡ ਹੈਗੀ ਜੀ ਇਹਦੀ?
ਡਿਮਾਂਡ ਇਹਦੀ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਿਆ ਜੀ,
ਠੀਕ ਹੈ ਜੀ। ਲੈ ਵੀ ਪੰਜ ਲੱਖ ਤੇ ਪੱਚੀ ਹਜ਼ਾਰ,
ਪੱਚੀ ਹਜ਼ਾਰ, ਡਬਲ ਡਬਲ ਪੀਟੀਓ ਆ ਜੀ, ਟਾਇਰ ਨਵੇਂ ਆ ਜੀ ਇਹਨੂੰ।
ਡਬਲ ਪੀਟੀਓ ਵਾਲਾ ਹੈਗਾ। ਤੇ ਥ੍ਰੀ ਸਪੀਡ ਚ ਆ ਬਾਈ ਜੀ?
ਨਹੀਂ ਜੀ, ਇਹ ਟੂ ਸਪੀਡ ਹੁੰਦਾ ਜੀ।
ਟੂ ਸਪੀਡ ਚ। ਠੀਕ ਹੈ, ਇਹ ਟੂ ਸਪੀਡ ਚ।
ਹਾਂਜੀ,
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ ਛੱਤੀ ਤੀਹ ਟੀ ਐਕਸ ਟੀ ਮਾਡਲ ਵਾਲਾ।
ਇਹ ਚੌਦਾਂ ਮਾਡਲ ਹੈ ਜੀ, ਇਹਦੇ ਟਾਇਰ ਪਝੱਤਰ ਪੈਸੇ ਆ ਜੀ, ਤਿੰਨ ਸਪੀਡ ਹੈ ਜੀ, ਡਿਸਟ੍ਰੀਬਿਊਟਰ ਵੀ ਲੱਗਿਆ ਜੀ, ਰੰਗ ਪੇਂਟ ਓਰੀਜਨਲ ਆ, ਹਲਕੀ ਫੁਲਕੀ ਹੋਈ ਆ ਟਚਿੰਗ ਇਹਦੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਰੰਗ ਪੇਂਟ ਦੱਸੋ ਬਾਈ ਜੀ ਪਹਿਲਾਂ। ਠੀਕ ਹੈ। ਮੈਂ ਕਹਿਣਾ ਵੀ ਚੌਦਾਂ ਮਾਡਲ ਦੀ ਕੰਡੀਸ਼ਨ ਇੱਕੀ ਬਾਈ ਮਾਡਲ ਵਰਗੀ ਪਈ ਹੈ ਨਾ।
ਹਾਂਜੀ ਹਾਂਜੀ, ਇਹਦਾ ਰੇਟ ਹੈ ਜੀ ਸਾਢੇ ਚਾਰ ਲੱਖ ਰੁਪਈਆ ਜੀ, ਇਹ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ ਜੀ, ਸੋਰੀ ਇਹਦਾ।
ਠੀਕ ਹੈ ਜੀ। ਤੇ ਸੋਲਾਂ ਦੇ ਟਾਇਰਾਂ 'ਚ ਨਾ ਬਾਈ? ਠੀਕ ਹੈ ਜੀ, ਚਾਰ ਲੱਖ।
ਹਾਂਜੀ ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਹੈ, ਟੌਪ ਮਾਡਲ, ਇਹਦਾ ਫਿਰੋਜ਼ਪੁਰ ਨੰਬਰ ਹੈ ਜੀ, ਫਸਟ ਪਾਰਟੀ ਦਾ ਹੀ ਇਹ ਟਰੈਕਟਰ ਹੈ ਜੀ।
ਡਿਸਟ੍ਰੀਬਿਊਟਰ ਲੱਗਿਆ ਹੋਇਆ, ਪਾਵਰ ਸਟੀਅਰਿੰਗ ਹੈਗਾ, ਟੌਪ ਮਾਡਲ ਕਹਿ ਲਿਆ ਨਾ ਇਹਨੂੰ ਵੀ ਬਾਈ ਜੀ। ਫਸਟ ਕੁਆਲਿਟੀ ਦੀ ਇਹ ਹੈਗਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਦੇਗੀ ਚੁੱਲ੍ਹੇ ਵਾਲਾ, ਤੇ ਇਹ ਵੀ ਟੌਪ ਮਾਡਲ ਆ ਨਾ ਬਾਈ ਜੀ?
ਹਾਂਜੀ, ਇਹ ਟੌਪ ਮਾਡਲ ਹੈ, ਚਾਰ ਸੌ ਪਚਾਸੀ ਘੰਟੇ ਰੀਜਨਲ ਚੱਲਿਆ, ਸੈਂਟਰ ਗੇਅਰ ਆ ਜੀ।
ਠੀਕ ਹੈ ਜੀ। ਲਓ ਬਾਈ ਜੀ, ਸੈਂਟਰ ਗੇਅਰ ਹੈਗਾ, Double distributor, top model tractor ਹੈਗਾ ਤੇ ਘੰਟੇ ਚੱਲੇ ਹੋਏ ਜੀ ਇਹ ਚਾਰ ਸੌ।
ਚਾਰ ਸੌ ਪਚਾਸੀ, ਸਾਡੇ ਸ਼ਹਿਰ ਦਾ ਹੀ ਨਵਾਂ ਨਿਕਲਿਆ, ਮੁਕਤਸਰ ਦਾ ਹੀ ਜੀ।
ਠੀਕ ਹੈ ਜੀ। ਲੈ ਵੀ ਮੁਕਤਸਰ ਦਾ ਨਵਾਂ ਨਿਕਲਿਆ ਹੋਇਆ ਹੈਗਾ।
ਹਾਂਜੀ
ਤੇ ਬਾਕੀ ਬਈ ਜਿਹੜੇ ਮੁਕਤਸਰ ਨੰਬਰ ਆਉਂਦੇ ਨੇਗੇ ਤੇ ਬਾਈਆਂ ਕੋਲੇ ਟਰੈਕਟਰ ਆਉਂਦੇ ਨੇ ਉਹ ਜ਼ਿਆਦਾਤਰ।
ਹਾਂਜੀ।
ਤੇ ਮਾਡਲ ਹੈਗਾ ਬਾਈ ਜੀ ਇਹ
ਇਹ ਦੋ ਹਜ਼ਾਰ ਇੱਕੀ ਆ, ਚਾਰ ਸੌ ਪਚਾਸੀ ਘੰਟੇ ਚੱਲਿਆ ਜੀ ਟੋਟਲੀ, ਟੋਟਲੀ ਚਾਰ ਸੌ ਪਚਾਸੀ।
ਟੋਟਲੀ ਇਹ ਤਾਂ ਮੈਨੂੰ ਲੱਗਦਾ ਵਧਾਈਆਂ ਦੇ ਵੀ ਨਹੀਂ ਚੱਲਿਆ ਕਹਿ ਲਈ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ।
ਇਹਦਾ ਰੇਟ ਆ ਸੱਤ ਲੱਖ ਰੁਪਈਆ, ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ।
ਠੀਕ ਆ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ। ਇੰਜਨ ਗੇਅਰ ਦੀ ਬਾਈਕ ਦਾ ਗਾਰੰਟੀ ਹੈਗੀ, ਟੱਚਿੰਗ ਬਚ ਗਈ ਵੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਝੋਟਾ ਟਰੈਕਟਰ ਕਹ ਲਈਏ, ਝੋਟੇ ਗੇਅਰ ਚ ਆ ਨਾ ਬਾਈ।
ਸੱਠ ਸੱਠ ਪਚਵੰਜਾ ਜੀ, ਇਹਦੇ ਟਾਇਰ ਅੱਸੀ ਪਚਾਸੀ ਪੈਸੇ ਆ ਜੀ, ਵੀਹ ਮਾਡਲ ਆ ਜੀ।
ਠੀਕ ਹੈ, ਲਓ ਵੀ ਵੀਹ ਮਾਡਲ ਹੈਗਾ ਤੇ ਥ੍ਰੀ ਸਪੀਡ ਚ ਆ ਬਾਈ ਜੀ।
ਨਹੀਂ ਜੀ, ਇਹ ਫੋਰ ਸਪੀਡ ਆ ਜੀ, ਟੌਪ ਮਾਡਲ ਆ ਜੀ,
ਲੈ ਬਾਈ ਜੀ, ਫੋਰ ਸਪੀਡ ਚ ਆ, ਝੋਟੇ ਗੇਅਰ ਚ ਹੈਗਾ। ਤੇ ਲੈ ਬਾਈ ਜੀ, ਇਹ ਹੈਗਾ ਪਾਵਰ ਮੈਕਸ ਵਾਲਾ, ਸੁਪਰ ਮੈਕਸ ਵਾਲਾ ਨਹੀਂ ਹੈਗਾ ਬਾਈ ਜੀ ਇਹ।
ਝੋਟੇ ਗੇਅਰ ਚ ਆ ਜੀ। ਹਾਂਜੀ, ਪਾਵਰ ਮੈਕਸ ਹੈ ਜੀ।
ਠੀਕ ਹੈ ਜੀ, ਕਲਾਸੀਕਲ ਪ੍ਰੋ।
ਹਾਂਜੀ ਹਾਂਜੀ ਹਾਂਜੀ।
ਤੇ ਮਾਡਲ ਹੈਗਾ ਬਾਈ ਜੀ ਇਹ ਵੀਹ ਤੇ ਡਿਮਾਂਡ ਹੈਗੀ ਬਾਈ ਜੀ ਇਹਦੀ
ਡਿਮਾਂਡ ਇਹਦੀ ਹੈਗੀ ਹੈ ਛੇ ਲੱਖ ਤੇ ਸੱਤਰ ਹਜ਼ਾਰ ਰੁਪਈਆ ਜੀ, ਸੱਤਰ ਹਜ਼ਾਰ।
ਛੇ ਲੱਖ ਤੇ ਸੱਤਰ ਹਜ਼ਾਰ, ਵੀਹ ਮਾਡਲ ਹੈਗਾ।
ਹਾਂਜੀ, ਵੀਹ ਮਾਡਲ ਹੈ ਜੀ, ਸਾਰਾ ਓਰੀਜਨਲ ਹੈ, A to Z, engine gear ਦੀ ਵਾਹ ਕੇ ਗਰੰਟੀ ਹੁੰਦੀ ਹੈ ਜੀ ਆਪਣੀ।
ਠੀਕ ਹੈ, ਲੈ ਵੀ ਬਾਕੀ ਗਾਰੰਟੀ ਹੈਗੀ, ਹੰਡਰਡ ਪਰਸੈਂਟ ਗਾਰੰਟੀ ਦੇ ਟਰੈਕਟਰ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਆਰ ਐਕਸ ਡੀਲੈਕਸ ਮਾਡਲ ਵਾਲਾ।
ਇਹ ਪੀ ਵੀ ਤਰਵੰਜਾ ਨੰਬਰ ਹੈ ਜੀ ਮਲੋਟ ਦਾ, ਫਸਟ ਪਾਰਟੀ ਹੈ ਵੀਰੇ, ਥ੍ਰੀ ਥ੍ਰੀ ਸਪੀਡ ਹੈ, ਚੇਂਜਰ ਵਾਲਾ, ਨਾਲ ਦੇ ਟਾਇਰ ਹੈ ਇਹਦੇ ਪਚਾਸੀ ਪੈਸੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਜਿਹੜਾ ਕਹਿ ਲਈਏ ਸੁਪਰ ਸੀਡਰ ਨੂੰ ਧੱਕ ਪਾਉਣ ਵਾਲਾ।
ਹਾਂਜੀ, ਇਹ ਬਾਰਾਂ ਸੌ ਘੰਟਾ ਲਗਭਗ ਚੱਲਿਆ ਜੀ, ਪਹਿ ਪਹਿਲੇ ਘਰ ਦਾ ਜੀ,
ਠੀਕ ਹੈ ਜੀ। ਤੇ ਠੀਕ ਹੈ ਜੀ। ਤੇ ਚੌਦਾਂ ਦੇ ਟਾਇਰਾਂ ਜਾਣਾ ਬਾਈ ਜੀ
ਚੌਦਾਂ ਦੇ ਟਾਇਰਾਂ 'ਚ ਹੈ ਜੀ। ਇਹਦਾ ਰੇਟ ਹੈ ਛੇ ਲੱਖ ਰੁਪਈਆ ਜੀ।
ਛੇ ਲੱਖ ਰੁਪਈਆ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ।
ਇੰਜਨ ਗੇਅਰ ਦੀ ਗਰੰਟੀ ਹੋਊਗੀ, ਵਾਹ ਕੇ ਦੇਵਾਂਗੇ ਜੀ, ਕਿਤੋਂ ਵੀ ਟੱਚਿੰਗ ਨਹੀਂ ਟਰੈਕਟਰ ਦੀ, ਫਸਟ ਪਾਰਟੀ ਦਾ ਜੀ।
ਠੀਕ ਆ ਬਾਈ ਜੀ। ਠੀਕ ਹੈ ਜੀ।
ਜ਼ਿਆਦਾਤਰ ਨੰਬਰ ਫਸਟ ਪਾਰਟੀਆਂ ਦੇ ਹੀ ਟਰੈਕਟਰ ਹੁੰਦੇ ਆਪਣੇ ਕੋਲੇ ਜੀ।
ਠੀਕ ਹੈ ਜੀ। ਅਗਲਾ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਪਲੱਸ ਵਾਲਾ ਨਾ ਬਾਈ ਜੀ, ਇਹ ਜੂਜੀ ਗੇਅਰ ਵਾਲਾ ਬਾਈ ਜੀ।
ਹਾਂਜੀ, ਇਹ ਦੂਜੀ ਗੇਅਰ ਆ, ਇਹ ਛੱਤੀ ਤੀਹ ਆ, ਸਪੈਸ਼ਲ ਐਡੀਸ਼ਨ ਆ ਜੀ।
ਤੇ ਸਪੈਸ਼ਲ ਐਡੀਸ਼ਨ ਆ, ਸਾਰੀਆਂ ਫੀਚਰ ਵਾਲਾ ਕਹ ਲਈਏ ਨਾ।
ਹਾਂ, ਸਾਰੀਆਂ ਫੀਚਰਾਂ, ਟੌਪ ਮਾਡਲ ਆ ਜੀ।
ਠੀਕ ਆ ਜੀ।
ਨਵਾਂ ਸੀ ਆਰ ਡੀ ਆਉਂਦਾ, ਇਹ ਪਹਿਲਾਂ ਵਾਲਾ ਮਾਡਲ ਆ ਜੀ, ਮਿਲਦਾ ਨਹੀਂ, ਇਹ ਨਵਾਂ ਬੰਦ ਹੋ ਵਿਦਆਊਟ ਸੀ ਆਰ ਡੀ ਆ, ਪਹਿਲੇ ਘਰ ਦਾ ਜੀ।
ਜਿਹੜਾ ਮਿਲਦਾ ਨਹੀਂ। ਠੀਕ, ਇਹ ਵੀ ਪਹਿਲੇ ਕਰਦਾ।
ਜਿਵੇਂ ਤੁਹਾਨੂੰ ਪਹਿਲੀਆਂ ਵੀਡੀਓ 'ਚ ਵੀ ਮੈਂ ਦੱਸਿਆ ਵੀ ਸਾਡੇ ਕੋਲੇ ਫਸਟ ਓਨਰ ਟਰੈਕਟਰ ਜ਼ਿਆਦਾ ਆਉਣਗੇ ਜੀ।
ਠੀਕ ਆ।
ਇਹ ਵੀ ਫਸਟ ਓਨਰ ਹੈ, ਪਹਿਲੇ ਘਰ ਦਾ, ਪੀ ਵੀ ਬਾਈ ਫਾਜ਼ਿਲਕਾ ਨੰਬਰ ਹੈ ਜੀ।
ਜਿਹੜੇ ਜਿਹੜੇ ਆਪਣੇ ਸ਼ੋਰੂਮ 'ਚ ਖੜੇ ਨੇ, ਮੈਨੂੰ ਲੱਗਦਾ ਜਿੰਨੇ ਹੈਗੇ ਨੇ ਟਰੈਕਟਰ ਫਸਟ ਓਨਰ ਨੇ ਤਕਰੀਬਨ ਨਾ ਜੀ।
ਜ਼ਿਆਦਾ ਫਸਟ ਓਨਰ ਤੇ ਉੱਚੇ ਮਾਡਲ ਟਰੈਕਟਰ ਪਹਿਲੇ ਘਰਾਂ ਤੋਂ ਹੀ ਖਰੀਦਦੇ ਆ ਜੀ।
ਠੀਕ
ਨੰਬਰ ਵੀ ਲੋਕਲ ਹੁੰਦਾ ਨੇੜ ਦਾ ਜੀ।
ਠੀਕ ਹੈ ਜੀ। ਲੈ ਵੀ ਜ਼ਿਆਦਾਤਰ ਜਿਵੇਂ ਆਪਾਂ ਕਹਿ ਲਈਏ ਮਲੋਟ ਨੰਬਰ, ਮੁਕਤਸਰ ਨੰਬਰ, ਇਹ ਜ਼ਿਆਦਾ ਹੁੰਦੇ ਨੇ ਨਾ ਆਪਣੇ ਕੋਲ ਬਾਈ।
ਹਾਂਜੀ ਹਾਂਜੀ, ਅਸੀਂ ਫਿਰੋਜ਼ਪੁਰ।
ਠੀਕ ਠੀਕ ਆ ਬਾਈ। ਜੂਜੀ ਗੇਅਰ ਵਾਲਾ ਗਿਆ, ਪਲੱਸ ਵਾਲਾ ਗਿਆ ਤੇ ਸੋਲਾਂ ਦੇ ਟਾਇਰਾਂ 'ਚ ਆ ਗਿਆ ਤੇ ਟੌਪ ਮਾਡਲ ਟਰੈਕਟਰ ਆ ਗਿਆ। ਤੇ ਡਿਮਾਂਡ ਬਾਈ ਜੀ ਇਹਦੀ
ਇਹਦੀ ਡਿਮਾਂਡ ਹੈਗੀ ਆ ਵੀਰ ਜੀ ਸੱਤ ਲੱਖ ਤੇ ਸੱਤਰ ਹਜ਼ਾਰ ਰੁਪਈਆ ਜੀ, ਸੱਤਰ ਹਜ਼ਾਰ।
ਸੱਤ ਲੱਖ ਤੇ ਸੱਤਰ ਹਜ਼ਾਰ ਰੁਪਏ।
ਬਾਕੀ ਆਏ ਦਾ ਮਾਨਤਾਨ ਫੁੱਲ ਹੋ ਜਾਊਗਾ, ਵਧੀਆ ਮਾਨਤਾਨ ਕਰਾਂਗੇ
ਠੀਕ ਆ। ਕਈ ਵਾਰ ਕਹਿ ਦਿੰਦੇ ਨੇ ਕਿ ਵੀ ਮਹਿੰਗਾ, ਮੌਕੇ ਤੇ ਹੋ ਜੂ ਮਾਨਤਾਨ।
ਕਰਾਂਗੇ ਵੀਰੇ ਮਾਨਤਾਨ, ਗਾਹਕ ਪਾਸ ਕਰਦਾ ਆ ਕੇ।
ਠੀਕ ਹੈ ਜੀ। ਲੈ ਬਈ ਜੀ, ਇਹ ਸ਼ੋਰੂਮ ਏਜੰਸੀ 'ਚ ਤਾਂ ਨਹੀਂ ਖੜਾ?
ਨਹੀਂ, ਇਹ ਏਜੰਸੀ ਵਰਗਾ ਹੀ ਆ, ਏਜੰਸੀ 'ਚ ਨਹੀਂ ਖੜਾ। ਫਿਰ ਤੁਸੀਂ ਕਹੋਗੇ ਇਹ ਵੀ ਪਹਿਲੇ ਕਰਦਾ ਹੀ ਹੈ ਜੀ।
ਇਹ ਵੀ ਪਹਿਲੇ ਕਰਦੇ ਆ।
ਫਸਟ ਪਾਰਟੀ ਤੋਂ ਲਿਆ, ਤਿੰਨ ਸੌ ਘੰਟਾ ਚੱਲਿਆ ਜੀ।
ਓਨਲੀ?
ਓਨਲੀ, ਹਾਂਜੀ।
ਠੀਕ ਹੈ ਲੈ ਬਈ।
ਚੌਵੀ
ਠੀਕ ਹੈ ਲੈ ਬਈ, ਚੌਵੀ ਦਾ ਮਾਰਕ ਹੈਗਾ, ਫੁੱਲ ਫੀਚਰਾਂ ਵਾਲਾ ਟੌਪ ਮਾਡਲ ਟਰੈਕਟਰ। ਜਿਹੜੇ ਬਾਈ ਜੀ ਲੋਕ ਕਹਿੰਦੇ ਨੇ ਕਿ ਕੰਪਨੀ 'ਚ ਜਾ ਕੇ ਖਰੀਦਾਂਗੇ, ਹੁਣ ਬਾਈ ਜੀ ਕੰਪਨੀ 'ਚ ਨਹੀਂ, ਤੁਸੀਂ ਸ਼ੋਰੂਮ 'ਚੋਂ ਖਰੀਦ ਸਕਦੇ ਹੋਗੇ।
ਨਗਦ ਕੈਸ਼ ਦਾ ਜੀ ਇਹ।
ਠੀਕ ਹੈ ਜੀ, ਨਗਦ ਕੈਸ਼ ਦਾ, ਤਿੰਨ ਸਪੀਡ ਵਾਲਾ ਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਮਾਡਲ ਹੈਗਾ ਬਾਈ ਜੀ ਇਹ ਚੌਵੀ ਹੈ ਨਾ ਬਾਈ ਜੀ?
ਚੌਵੀ ਦੇ ਮੈਨੂਫੈਕਚਰ ਡੇਟ ਹੈ ਇਹਦੀ ਤੀਜੇ ਮਹੀਨੇ ਦੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਲੈ ਵੀ, ਤਿੰਨ ਸੌ ਘੰਟਾ ਚੱਲਿਆ, ਕੰਪਨੀ ਰਿਕਾਰਡ ਬਾਈ ਜੀ?
ਤਿੰਨ ਸੌ ਘੰਟਾ ਚੱਲਿਆ ਜੀ। ਕੰਪਨੀ ਰਿਕਾਰਡ, ਪਹਿਲੀ ਪਾਰਟੀ ਦਾ ਜੀ, ਫਸਟ ਪਾਰਟੀ ਦਾ, ਬੀਬੀ ਬਾਈ ਨੰਬਰ ਦਾ ਜੀ।
ਠੀਕ ਹੈ ਜੀ। ਤੇ ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਨਗਦ ਕੈਸ਼ ਹੈ ਜੀ। ਡਿਮਾਂਡ ਹੈਗੀ ਆ ਜੀ ਇਹਦੀ ਸੱਤ ਲੱਖ ਤੇ ਸੱਠ ਹਜ਼ਾਰ ਰੁਪਏ।
ਸੱਤ ਲੱਖ ਤੇ ਸੱਠ ਹਜ਼ਾਰ ਰੁਪਿਆ। ਠੀਕ ਹੈ। ਲੋਨ ਵਗੈਰਾ?
ਇਹਦਾ ਦੇਣ ਲੈਣ ਰੇਟ ਹੀ ਹੈ ਜੀ ਬਸ।
ਠੀਕ ਹੈ, ਲੋਨ ਵਗੈਰਾ ਹੋ ਜੂ?
ਲੋਨ ਵਗੈਰਾ ਹੋ ਜਾਊਗਾ ਜੀ। ਲੋਨ ਕਿਸੇ ਵੀ ਟਰੈਕਟਰ ਤੇ ਕਰਵਾ ਲਓ, ਆਪਣੇ ਕਾਗਜ਼ ਪੱਤਰ ਪੂਰੇ ਹੁੰਦੇ ਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਆਜੋ ਬਾਈ, ਬਾਹਰੇ ਵੀ ਟਰੈਕਟਰ ਖੜਾ ਗੇ, ਉਹਨਾਂ ਬਾਰੇ ਵੀ ਗੱਲਬਾਤ ਕਰ ਦਿਆਂਗੇ।
ਹਾਂਜੀ
ਤੇ ਅੱਗੇ ਫੇਰ ਆ ਗਿਆ ਬਾਈ ਜੀ ਨਿਊ ਹਾਲੈਂਡ। ਮੈਨੂੰ ਲੱਗਦਾ ਨਿਊ ਹਾਲੈਂਡ, ਸੋਨਾਲੀਕਾ ਤੇ ਸਵਰਾਜ ਇਹ ਜ਼ਿਆਦਾ ਹੁੰਦੇ ਨੇ ਨਾ ਬਾਈ ਆਪਣੇ ਕੋਲੇ?
ਹਾਂਜੀ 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 ਟਰੈਕਟਰ ਸਾਰੇ ਹੀ ਹੁੰਦੇ ਆ ਜੀ।
ਠੀਕ ਹੈ ਜੀ।
ਇਹ ਛੱਤੀ ਤੀਹ ਨੌ ਮਾਡਲ ਆ, ਤਿੰਨ ਸਪੀਡ ਆ, ਡਿਸਟ੍ਰੀਬਿਊਟਰ ਵਾਲਾ ਇਹ, ਡੈਕ ਸਿਸਟਮ ਆ, ਐਂਪ ਵਗੈਰਾ ਲੱਗਿਆ ਜੀ ਇੱਥੇ।
ਤੇ ਜਹਾਜ਼ੀ ਟਾਇਰਾਂ ਵਾਲਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਲੈ ਵੀ, ਫਰੰਟ ਰੇਡੀਅਲ ਟਾਇਰ ਨੇਗੇ, ਜਮਾ ਨਵੇਂ ਨੇ। ਤੇ ਬੈਕ ਟਾਇਰ ਬਾਈ ਜੀ?
ਪਚਾਸੀ ਪੈਸੇ ਜੀ ਤਕਰੀਬਨ।
ਠੀਕ ਹੈ ਲੈ ਵੀ, ਬੈਕ ਟਾਇਰ ਹੈਗੇ ਨੇ ਪਚਾਸੀ ਪੈਸੇ, ਸੋਲਾਂ ਦੇ ਟਾਇਰ ਨੇ ਨਾ ਬਾਈ ਜੀ?
ਹਾਂਜੀ ਹਾਂਜੀ, ਸੋਲਾਂ ਦੇ ਟਾਇਰਾਂ 'ਚ।
ਠੀਕ ਹੈ ਜੀ। ਤੇ
ਡੈਕ ਲੱਗਿਆ, ਨੋਪੀ ਲੱਗੀ ਆ, ਐਂਪ ਲੱਗਿਆ ਜੀ। ਕੋਈ ਪੰਤਾਲੀ ਚਾਲੀ ਪੰਤਾਲੀ ਹਜ਼ਾਰ ਦਾ ਇਹ ਤੇ ਸਿਸਟਮ ਲੱਗਿਆ ਜੀ।
ਠੀਕ ਹੈ, ਲਾਉਂਦੇ ਤੇ ਨਹੀਂ ਲਾ ਪਾਵਾਂ?
ਨਹੀਂ ਨਹੀਂ, ਸਾਰਾ ਹੀ ਦੇਣਾ ਜੀ, ਆਹੀਂ ਦੇਣਾ ਜੀ।
ਠੀਕ ਹੈ ਜੀ, ਬਾਕੀ ਓਰੀਜਨਲ ਆ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਹਾਂਜੀ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਜੀ।
ਲੈ ਵੀ ਚਾਰ ਲੱਖ ਤੇ ਪੰਤਾਲੀ ਹਜ਼ਾਰ, ਤੇ ਨੰਬਰ ਹੈਗਾ ਪੰਜਾਬ ਆ ਨਾ ਬਾਈ ਜੀ?
ਪੰਜਾਬ ਫਿਰੋਜ਼ਪੁਰ ਨੰਬਰ ਹੈ ਜੀ।
ਠੀਕ ਆ ਬਾਈ ਜੀ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਤਿੰਨ ਸਪੀਡ ਹੈ, ਮਲੋਟ ਨੰਬਰ ਦਾ ਜੀ, ਫਸਟ ਪਾਰਟੀ ਦਾ, ਪਹਿਲੇ ਕਰਵਾਇਆ ਜੀ।
ਠੀਕ ਆ ਜੀ। ਤੇ ਸਾਈਡ ਗੇਅਰ ਚ?
ਸਾਈਡ ਗੇਅਰ ਹੈ ਜੀ, ਡਿਸਟ੍ਰੀਬਿਊਟਰ ਵੀ ਹੈ ਜੀ।
ਠੀਕ ਆ ਜੀ।
ਪਹਿਲੇ ਘਰ ਦਾ ਨਵਾਂ ਟਰੈਕਟਰ ਹੈ ਜੀ ਜਮਾਂ।
ਠੀਕ ਆ ਜੀ।
ਇਹਦਾ ਇਹਦਾ
ਇਹ ਇਹ ਹੈਗੀ ਆ ਕਹਿ ਲਈਏ ਨਾ ਆਪਾਂ ਬੰਦ ਤਾਂ ਹੋ ਗਏ, ਪਰ ਪਰ ਜਿਹੜੇ ਪੁਰਾਣੇ ਨੇ ਉਹ ਵੱਧ ਵਿਕਦੇ ਨੇਗੇ।
ਪੁਰਾਣਾ ਵੀ ਨਵਿਆਂ ਵਰਗੇ ਟਰੈਕਟਰ ਹੁੰਦੇ ਆ ਵੀਰੇ ਆਪਣੇ ਕੋਲੇ।
ਠੀਕ ਆ ਜੀ।
ਇਹਦਾ ਰੇਟ ਹੈ ਸੱਤ ਲੱਖ ਤੇ ਤੀਹ ਹਜ਼ਾਰ ਰੁਪਈਆ ਜੀ।
ਸੱਤ ਲੱਖ ਤੇ ਤੀਹ ਹਜ਼ਾਰ ਰੁਪਇਆ।
ਤੀਹ ਹਜ਼ਾਰ ਆ।
ਲਓ ਬਾਈ ਜੀ, ਤੁਹਾਨੂੰ ਪੈਰਦਾਨ ਚੈੱਕ ਕਰਵਾਉਣਾ ਇਹਦੇ ਟਰੈਕਟਰ ਦੇ। ਲਓ ਬਾਈ ਚੈੱਕ ਕਰੋ, ਪੂਰੇ ਸਾਫ ਪਏ ਨੇਗੇ। ਪੇਂਟ ਦੀ ਬਾਈ ਜੀ ਗਾਰੰਟੀ ਇਹਦੀ ਕਲਮ ਤੱਕ ਦੀ ਗਾਰੰਟੀ ਕਹਿ ਲਈ ਨਾ ਇਹ ਤਾਂ।
ਹਾਂਜੀ ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ ਜੀ।
ਠੀਕ ਆ ਬਾਈ ਜੀ। ਤੇ ਠੀਕ ਮਲੋਟ ਨੰਬਰ ਹੈਗਾ।
ਹਾਂਜੀ, ਫਸਟ ਪਾਰਟੀ ਦਾ, ਮਲੋਟ ਨੰਬਰ ਹੈ ਜੀ।
ਤੇ ਅੱਗੇ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਆਰ ਐਕਸ ਵਾਲਾ, ਤੇ ਚੌਦਾਂ ਦੇ ਟਾਇਰਾਂ 'ਚ ਆ ਬਾਈ ਜੀ।
ਹਾਂਜੀ। ਆਰ
ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ ਇਹਦੇ?
ਇਹ ਟਾਇਰ ਇਹਦੇ ਹੈਗਾ ਜੀ ਸੱਤਰ ਪੈਸੇ।
ਠੀਕ ਹੈ, ਲਓ ਵੀ ਸੱਤਰ ਪੈਸੇ ਟਾਇਰ ਨੇ, ਕਿ ਖੁੱਲੇ ਪਲੇਟਫਾਰਮ ਵਾਲਾ ਹੈਗਾ, ਸਾਈਡ ਗੇਅਰ ਚ ਹੈਗਾ, ਪਚਵੰਜਾ ਹਾਰਸ ਪਾਵਰ ਦਾ ਹੈਗਾ, ਸਿਕੰਦਰ ਮਾਡਲ ਆ ਗਿਆ ਐਚ ਡੀ ਐਮ ਵਾਲਾ। ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਦੋ ਹਜ਼ਾਰ ਉੱਨੀ ਆ ਜੀ।
ਠੀਕ ਹੈ, ਲਓ ਵੀ ਦੋ ਹਜ਼ਾਰ ਉੱਨੀ ਮਾਡਲ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਹੈਗੀ ਇਹ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਲਓ ਵੀ ਪੰਜ ਲੱਖ ਤੇ ਪੈਂਤੀ ਹਜ਼ਾਰ। ਪੂਰਾ ਫੁੱਲ ਸੋਹਣਾ ਟਰੈਕਟਰ ਹੈਗਾ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ।
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ
ਹਾਂਜੀ, ਫਾਰਮ ਟਰੈਕ ਪੈਂਹਠ ਆ ਜੀ, ਇਹ ਹਰਿਆਣਾ ਨੰਬਰ ਹੈ ਜੀ।
E P I ਵਾਲਾ ਨਾ ਬਾਈ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਜਿਹੜਾ ਫਾਰਮ ਟਰੈਕ ਪੰਤਾਲੀ ਪੈਂਹਠ ਦਾ ਬਾਈ ਜੀ E P I ਵਾਲਾ, ਇਹਦੀ ਥੋੜੀ ਜਿਹੀ ਡਿਮਾਂਡ ਜਿਵੇਂ ਆਪਾਂ ਕਹੀਏ ਜ਼ਿਆਦਾ ਹੈਗੀ। ਤੇ E P I ਵਾਲਾ ਹੈਗਾ ਤੇ ਇਹ ਮਾਡਲ ਹੈਗਾ ਬਾਈ ਜੀ
ਦੋ ਹਜ਼ਾਰ ਦਸ ਜੀ।
ਦੋ ਹਜ਼ਾਰ ਦਸ, ਤੇ ਡਿਮਾਂਡ ਇਹਦੀ ਜੀ?
ਹਾਂਜੀ, ਦੋ ਲੱਖ ਪੱਚੀ ਹਜ਼ਾਰ ਰੁਪਈਆ ਜੀ। ਇਹ ਥੋੜਾ ਜਿਹਾ ਟਰੈਕਟਰ ਹੈ ਜਿਹੜਾ ਹਲਕਾ, ਉਹ ਜੇ ਇਹਦੀ ਡਿਮਾਂਡ ਆਏ।
ਲੈ ਵੀ ਠੀਕ ਆ, ਹਜੇ ਆਈ ਆ ਕਹਿ ਲਈ ਨਾ ਆਪਾਂ।
ਹਾਂਜੀ ਹਾਂਜੀ।
ਠੀਕ ਆ ਬਾਈ, ਜੇ ਤੁਸੀਂ ਲੈ ਕੇ ਜਾਣਾ ਇਹ ਚੋਂ ਮਾਨਤਾਨ ਵਧੀਆ ਹੋ ਜਾਊਗਾ। ਜੇ ਬਾਈਆਂ ਨੇ ਕੋਈ ਟੱਚਿੰਗ ਬਚਿੰਗ ਨਹੀਂ ਕਰੀ ਹੈਗੀ, ਕੁਛ ਨਹੀਂ ਕਰਿਆ ਹੈਗਾ, ਜਿਵੇਂ ਦਾ ਹੈਗਾ ਟਰੈਕਟਰ ਖੇਤੀਬਾੜੀ ਚ ਆਇਆ ਉਵੇਂ ਕੱਟ ਲੈਣਾ ਬਾਈ। ਕੱਟਿਆ ਹੋਇਆ ਬਾਈ ਜੀ ਇਹ
ਆਹ ਇਹ ਵਿੱਚ ਕੱਟਿਆ ਜੀ, ਵੈਸੇ ਆਪਾਂ ਇਹ ਇਸ ਕੰਡੀਸ਼ਨ ਦਾ ਟਰੈਕਟਰ ਖਰੀਦਦੇ ਨਹੀਂ, ਇਹ ਕੱਟਿਆ ਹੋਇਆ ਜੀ।
ਠੀਕ ਆ ਜੀ, ਕੱਟਿਆ ਹੋਇਆ ਹੈਗਾ।
ਹਾਂਜੀ,
ਤੇ ਟਾਇਰ ਫਰੰਟ ਦਾ ਵਧੀਆ ਪਿਆ, ਬੈਕ?
ਬੈਕ ਤਾਂ ਇਹਦੇ ਘਸੇ ਹੀ ਹੈ ਜੀ ਟਾਇਰ। ਇਹਦਾ ਰੇਟ ਵੀ ਭਰਾ ਹੋ ਜਾਏ, ਇਹਦਾ ਕੱਟ ਦੀ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਤੇ ਮੇਨ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ ਆਪਣੀ।
ਆਪਣੀ ਸ੍ਰੀ ਮੁਕਤਸਰ ਸਾਹਿਬ ਜੀ, ਬਠਿੰਡਾ ਮਲੋਟ ਬਾਈਪਾਸ ਕੱਸੀ ਤੇ ਵਾਧਵਾ ਹਸਪੀਟਲ ਨੇੜੇ ਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਵੀ ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਹੈਗਾ ਵਾਧਵਾ ਹਸਪੀਟਲ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਲੋਨ ਵਗੈਰਾ ਦੀ ਫੈਸਿਲਿਟੀ ਤੇ?
ਲੋਨ ਵਗੈਰਾ ਜੀ ਸਿਬਲ ਸਕੋਰ ਸਹੀ ਹੋਈ ਜਾਣਾ ਹੋਣਾ ਚਾਹੀਦਾ। ਜਿਹੜੇ ਵੀ ਮਰਜ਼ੀ ਟਰੈਕਟਰ ਤੇ ਲੋਨ ਕਰਵਾਓ, ਅਸੀਂ ਕਰਵਾ ਕੇ ਦਿੰਨੇ ਆ, ਏਜੂ ਬੈਂਕ ਤੋਂ ਕਰਾ ਕੇ ਦਿੰਨੇ ਆ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਕਾਪੀ ਕਾਗਜ਼ਾਂ ਦੀ ਗਾਰੰਟੀ?
ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਵੀਰ ਜੀ, ਜੇ ਕਾਪੀ ਕਾਗਜ਼ ਸਹੀ ਹੋਊਗਾ ਤਾਂ ਲੋਨ ਹੋਣਾ ਹੀ ਫੇਰ ਆ।
ਠੀਕ ਹੈ ਜੀ। ਤੇ ਜੇ ਗੱਲਬਾਤ ਕਰੀਏ ਟਰੈਕਟਰ ਖਰੀਦ ਵੀ ਲੈਂਦੇ ਹੋ ਬਾਈ ਜੀ ਜੇ ਕਿਸੇ ਨੇ ਵੇਚਣਾ ਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਖਰੀਦਦੇ ਵੀ ਆ, ਖਰੀਦ ਕੇ ਹੀ ਲੈ ਕੇ ਆਉਣੇ ਆ।
ਠੀਕ ਹੈ,
ਟਰੈਕਟਰ ਦੇ ਵਿੱਚ ਟਰੈਕਟਰ ਕਟਾ ਦੇ ਤੇ ਉਹ ਵੀ ਅਸੀਂ ਵਿੱਚ ਪੁਰਾਣਾ ਟਰੈਕਟਰ ਕੱਟ ਵੀ ਲੈਣੇ ਆ ਜੀ।
ਠੀਕ ਹੈ ਬਾਈ ਜੀ।
ਹਾਂਜੀ, ਓਕੇ।
ਠੀਕ ਹੈ ਬਾਈ ਨਿਰਮਲ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੇ ਲੋ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।